ਲੋਕ ਕੁਐਸਚਨ ਪੁੱਛਣਗੇ ਇਹਨਾਂ ਨੂੰ ਵੀ ਇਹਨਾਂ ਕੋਲ ਜਵਾਬ ਨਹੀਂ ਹੋਣਾ।
ਵੱਧ ਜੀ ਗੱਲ ਇੱਦਾਂ ਵੀ ਪੰਜਾਬ ਦੇ ਵਿੱਚ ਤਾਂ ਰਹੂਗੀ ਆਮ ਆਦਮੀ ਪਾਰਟੀ ਅੱਗੇ।
ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਚਾਰ ਮੁੱਖ ਪਾਰਟੀਆਂ ਨੇ, BJP, Congress, akalidal ਤੇ ਆਮ ਆਦਮੀ ਪਾਰਟੀ, ਕਿਹੜੀ ਠੀਕ ਲੱਗ ਰਹੀ ਹੈ?
ਮੈਨੂੰ ਵੈਸੇ ਤਾਂ ਅਕਾਲੀ ਪਾਰਟੀ ਵਧੀਆ ਲੱਗਦੀ ਸਾਨੂੰ।
ਪਾਰਟੀ ਆ ਤਾਂ ਆਮ ਪਾਰਟੀ ਵਧੀਆ ਬਣੀ ਵੀ ਹੈ ਸਰਕਾਰ ਉਰੇ ਪੰਜਾਬ ਦੇ ਵਿੱਚ ਵਧੀਆ ਕੰਮ ਕਰ
ਲੋਕ ਸਭਾ ਦੀਆਂ ਜ਼ਿਆਦਾ ਸੀਟਾਂ ਉਹਨਾਂ ਨੂੰ ਜਿਤਾਉਂਗੇ ਫਿਰ?
ਉਹਨਾਂ ਨੂੰ ਜਿਤਾਉਣਗੇ।
ਕਿਸਾਨੀ ਅੰਦੋਲਨ ਦਾ ਪ੍ਰਭਾਵ ਪਊਗਾ ਚੋਣਾਂ ਤੇ?
ਬਲਕਿ ਪਾਰਟੀ ਨੂੰ ਵੋਟ ਨਾ ਪਾਓ, ਜਿਹੜਾ ਆਪਣੇ ਇਲਾਕੇ ਦਾ ਵਧੀਆ ਲੀਡਰ ਆਪਣੇ ਨਾਲ ਮਿਲਦਾ ਜੁਲਦਾ, ਆਪਣੇ ਕੰਮ ਆਉਂਦਾ, ਉਹਨੂੰ ਵੋਟ ਪਾਓ।
ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਬਿਲਕੁਲ ਨੇੜੇ ਆ ਚੁੱਕੀਆਂ ਨੇ ਤੇ ਅੱਜ ਅਸੀਂ ਇਸ ਮੁਤਲਕ ਪਿੰਡ ਦੇ ਵਿੱਚ ਲੋਕਾਂ ਦੀ ਰਾਏ ਲੈਣ ਲਈ ਪਹੁੰਚੇ ਹਾਂ, ਪਿੰਡ ਸਿੱਧਵਾਂ ਦੇ ਵਿੱਚ, ਜਿੱਥੇ ਬਹੁਤ ਸਾਰੇ ਨੌਜਵਾਨ ਬਜ਼ੁਰਗ ਸਾਨੂੰ ਸੱਥ ਦੇ ਵਿੱਚ ਨਜ਼ਰ ਆਏ। ਗੱਲਾਂ ਬਾਤਾਂ ਕਰਾਂਗੇ ਕਿ ਕਿਹੜੀ ਪਾਰਟੀ ਨੂੰ ਚਾਹੁੰਦੇ ਨੇ, ਕਿਉਂਕਿ ਅਜੇ ਕ ਗੱਲ ਕੀਤੀ ਜਾਵੇ ਤਾਂ ਕੈਂਡੀਡੇਟ ਨੇ ਜਿਹੜੇ ਉਹਨਾਂ ਦਾ ਐਲਾਨ ਨਹੀਂ ਹੋਇਆ, ਨਾ ਹੀ ਚੋਣਾਂ ਦਾ ਐਲਾਨ ਹੋਇਆ। ਫਿਲਹਾਲ ਕਿਸੇ ਵੀ ਸਮੇਂ ਚੋਣ ਜਾਬਤਾ ਲੱਗ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਪੋਲੀਟੀਕਲ ਪਾਰਟੀਆਂ ਨੂੰ ਲੈ ਕੇ ਸਵਾਲ ਕਰਾਂਗੇ ਕਿਹੜੀ ਪਾਰਟੀ ਇਹਨਾਂ ਨੂੰ ਚੰਗੀ ਲੱਗਦੀ ਹੈ ਤੇ ਕਿਹਨੂੰ ਜਿਹੜਾ ਵੋਟ ਕਰਨਾ ਚਾਹੁੰਦੇ ਨੇ। ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ? ਨਾਮ ਤਾਂ ਦੱਸੋ ਕੋਈ।
ਗੁਰਪਿੰਦਰ ਸਿੰਘ ਜੀ।
ਅੱਛਾ, ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਚਾਰ ਮੁੱਖ ਪਾਰਟੀਆਂ ਨੇ, BJP, Congress, akalidal ਤੇ ਆਮ ਆਦਮੀ ਪਾਰਟੀ, ਕਿਹੜੀ ਠੀਕ ਲੱਗ ਰਹੀ ਹੈ?
ਵੈਸੇ ਆਮ ਪਾਰਟੀ ਵਧੀਆ ਕਰ ਰਹੀ ਹੈ ਹੁਣ ਤੱਕ ਤਾਂ ਜੀ।
ਮਤਲਬ ਕਿਹੜੇ ਕਿਹੜੇ ਕੰਮ ਨੂੰ ਲੈ ਕੇ ਸੋਚਦੇ ਹੋ ਤੁਸੀਂ ਵੀ ਉਹਨਾਂ ਨੇ ਹੁਣ ਠੀਕ ਕੀਤਾ, ਦੋ ਕੁ ਸਾਲ ਹੋਣੇ ਵਾਲੇ ਨੇ ਉਹਨਾਂ ਨੂੰ ਵੀ?
ਹੁਣ ਤੱਕ ਬੱਚਿਆਂ ਨੂੰ ਨੌਕਰੀਆਂ ਵਧੀਆ ਮਿਲੀਆਂ ਨੇ।
ਠੀਕ ਹੈ। ਤੁਹਾਡੇ ਪਿੰਡ ਮਿਲਿਆ ਕਿਸੇ ਨੂੰ?
ਹਾਂਜੀ, ਕਾਫੀ ਸਾਡੇ ਲੱਗੇ ਨੇ।
ਅੱਛਾ।
ਹਾਂਜੀ, ਇੱਕ ਮੁੰਡਾ ਟੀਚਰ ਲੱਗਿਆ ਜੀ, ਇੱਕ ਮੁੰਡਾ ਚ ਕਿਹੜੇ ਡਿਪਾਰਟਮੈਂਟ ਲੱਗਿਆ ਅੰਮ੍ਰਿਤਪਾਲ?
ਅੱਛਾ, ਮਤਲਬ ਮਿਲੀਆਂ ਨੇ ਕੁੱਲ ਮਿਲਾ ਕੇ ਨੌਕਰੀਆਂ।
ਹਾਂਜੀ ਹਾਂਜੀ।
ਤੇ ਹੋਰ ਮਤਲਬ ਜਿਵੇਂ ਬਿਜਲੀ ਨੂੰ ਲੈ ਕੇ ਜਾਂ ਮੁਫਤ ਵਾਲੀਆਂ ਸਹੂਲਤਾਂ ਵੀ ਨੇ, ਤੁਸੀਂ ਮੰਨਦੇ ਹੋ ਕਿ ਮੁਫਤ ਵਾਲੀਆਂ ਸਹੂਲਤਾਂ ਠੀਕ ਨੇ ਜਾਂ ਫਿਰ ਰੁਜ਼ਗਾਰ ਹੀ ਦੇਣਾ ਚਾਹੀਦਾ ਬੱਚਿਆਂ ਨੂੰ?
ਰੁਜ਼ਗਾਰ ਹੀ ਜ਼ਰੂਰੀ ਹੈ ਜੀ, ਮੁਫਤ ਵਾਲੀਆਂ ਉਹਨਾਂ ਦਾ ਕੋਈ ਫਾਇਦਾ ਨਹੀਂ। ਹਾਂਜੀ।
ਚਲੋ ਇਹ ਵੀ ਦੱਸ ਦਿਓ ਹੁਣ ਵੀ ਅੱਗੇ ਜਿਵੇਂ ਤੁਸੀਂ ਆਮ ਆਦਮੀ ਪਾਰਟੀ ਦਾ ਜ਼ਿਕਰ ਕਰਤਾ, ਸੈਂਟਰ ਦੇ ਵਿੱਚ ਹੁਣ BJP ਦੀ ਸਰਕਾਰ ਹੈ, ਦੋ ਟਰਮ ਨਰਿੰਦਰ ਮੋਦੀ ਰਹਿ ਚੁੱਕੇ ਨੇ, ਪ੍ਰਧਾਨ ਮੰਤਰੀ ਚੱਲ ਰਹੇ ਨੇ, ਤੇ ਸੈਂਟਰ ਦੇ ਵਿੱਚ ਦੁਬਾਰਾ BJP ਦੀ ਸਰਕਾਰ ਆਉਣੀ ਚਾਹੀਦੀ ਹੈ ਕਿ ਹੋਰ ਆਉਣੀ ਚਾਹੀਦੀ ਹੈ ਕੋਈ?
ਹੋਰ ਆਉਣੀ ਚਾਹੀਦੀ ਹੈ, ਬਦਲਾਅ ਤਾਂ ਆਉਣਾ ਹੀ ਚਾਹੀਦਾ ਜੀ। ਹਾਂਜੀ।
ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਉਹ ਦੇਖਦੇ ਆ ਤੁਸੀਂ ਧਰਨੇ,
ਕਿਸਾਨੀ ਅੰਦੋਲਨ ਜਿਹੜਾ ਲੱਗਿਆ ਹੋਇਆ ਹੈ, ਇਹ ਵੀ ਕਿਸਾਨਾਂ ਦੀਆਂ ਮੰਗਾਂ ਮੰਨ ਨਹੀਂ ਰਹੇ ਹੈਗੇ, ਤੁਹਾਨੂੰ ਲੱਗਦਾ ਵੀ ਲਮਕਾਉਣਗੇ ਅੱਗੇ ਹੋਰ?
ਧੱਕਾ ਹੋ ਰਿਹਾ ਜੀ। ਹਾਂਜੀ, ਉਹ ਤਾਂ ਹੈਗਾ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਕਿਹੜੀ ਪਾਰਟੀ ਵਧੀਆ ਲੱਗਦੀ ਹੈ?
ਮੈਨੂੰ ਵੈਸੇ ਤਾਂ ਅਕਾਲੀ ਪਾਰਟੀ ਵਧੀਆ ਲੱਗਦੀ ਸਾਨੂੰ।
ਠੀਕ ਹੈ।
ਕੋਈ ਉਹਦੇ ਵਿੱਚ ਕੋਈ ਸਾਰਾ ਖੁੱਲ੍ਹ ਦਿੰਦੇ ਨੇ ਉਹ ਆਪਣੀ ਪਾਰਟੀ ਦੇ ਵਿੱਚ। ਜਿਵੇਂ ਹੁਣ ਇਹਨਾਂ ਨੇ ਆਹ ਆਮ ਆਪਣੀ ਆਮ ਆਦਮੀ ਪਾਰਟੀ, ਚਲੋ ਵੋਟਾਂ ਦਾ ਚਲੋ ਇਹਨਾਂ ਨੂੰ ਪਾਈਆਂ ਨੇ, ਸਾਰਿਆਂ ਨੇ ਪਾਈਆਂ ਨੇ, ਚੱਲ ਬਈ ਵਧੀਆ ਬਦਲਾਅ ਆਊਗਾ, ਪਰ ਜਿਨ੍ਹਾਂ ਨੇ ਜਿਹੜਾ ਇਹਨਾਂ ਨੇ ਨੌਜਵਾਨ ਮੁੰਡੇ ਮਰਵਾ ਕੇ ਮਾੜਾ ਕਰਿਆ, ਜਿਵੇਂ ਹੁਣ ਆਹ ਧਰਨੇ 'ਤੇ ਬੈਠੇ ਨੇ ਲੋਕ, ਪਹਿਲਾਂ ਭਗਵੰਤ ਮਾਨ ਕੁਛ ਕਹਿੰਦਾ ਸੀਗਾ, ਹੁਣ ਇਹ ਮੁੱਕਰ ਰਿਹਾ ਵੀ ਐਮ ਐਸ ਪੀ, ਪਹਿਲਾਂ ਤਾਂ ਸਾਰੀਆਂ ਕਹਿੰਦਾ ਸੀ ਵੀ ਤੇਈ ਫਸਲਾਂ 'ਤੇ ਆਪਾਂ ਐਮ ਐਸ ਪੀ ਦੇਵਾਂਗੇ, ਪਹਿਲੀ ਗੱਲ ਤੀ ਉਹ ਜਦ ਜਿਹੜੀ ਪਹਿਲਾਂ ਕਹਿੰਦੇ ਸੀ, ਹੁਣ ਪੁੱਛੇ ਉਹਨੂੰ ਜੇ ਹੁਣ ਉਹ ਹੁਣ ਉਹ ਮੁੱਕਰ ਰਿਹਾ ਗੱਲ ਤੋਂ, ਕਹਿੰਦਾ ਅਸੀਂ ਐਂ ਕਰ ਦਾਂਗੇ, ਉਹ ਕੇਂਦਰ ਸਰਕਾਰ ਦਊਗੀ, ਐਂ ਆ ਬਾਏ, ਬਹੁਤ ਕੁਛ ਕਹਿ ਰਿਹਾ ਹੁਣ ਉਹ।
akalidal ਦਾ ਤੁਸੀਂ ਜ਼ਿਕਰ ਕਰਿਆ, parkashsinghbadal ਮੁੱਖ ਮੰਤਰੀ ਰਹੇ ਨੇ ਪੰਜ ਵਾਰ ਵੱਖ-ਵੱਖ ਸਮੇਂ ਦੇ ਵਿੱਚ ਪੰਜਾਬ ਦੇ। Sukhbirbadal ਨੂੰ ਤਾਂ ਚਲੋ ਹਜੇ ਮੌਕਾ ਨਹੀਂ ਮਿਲਿਆ ਹੈਗਾ। ਅ, parkashsinghbadal ਦੇ ਹੱਥਾਂ 'ਚ ਠੀਕ ਸੀਗਾ ਕਿ Sukhbirbadal ਨੂੰ ਵੀ ਅੱਗੇ ਤੁਸੀਂ ਮੁੱਖ ਮੰਤਰੀ ਦੇਖਣਾ ਚਾਹੁੰਦੇ ਹੋ?
ਦੇਖਣਾ ਤਾਂ ਚਾਹੁੰਦੇ ਹਾਂ, ਬਾਕੀ ਇਹਨਾਂ ਦੀ ਕਿਸਮਤ ਆ ਵੀ ਜਿਹੜੀ ਪਾਰਟੀ ਆਊਗੀ, ਜੇ ਵੋਟ ਤਾਂ ਅਕਾਲੀਆਂ ਨੂੰ ਪਾਵਾਂਗੇ।
ਗੱਲ ਬਣ ਜੂ ਉਹਨਾਂ ਦੀ ਲੱਗਦਾ?
ਹਾਂ, ਬਣ ਜੂਗੀ। ਜਿਵੇਂ ਉਹ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ ਤਾਂ ਗੱਲ ਬਣ ਜੂਗੀ ਉਹਨਾਂ ਦੀ, ਕਿ ਉਹਨਾਂ ਨੇ ਕੋਈ ਮਾੜਾ ਕੰਮ ਨਹੀਂ।
ਨਹੀਂ, ਉੱਪਰ ਫਿਰ ਉੱਪਰ ਜਿਵੇਂ ਸੈਂਟਰ ਦੀ ਗੱਲ ਕੀਤੀ ਜਾਵੇ ਤਾਂ ਉੱਪਰ ਨਰਿੰਦਰ ਮੋਦੀ ਦੀ ਪ- ਪਸੰਦ ਹੈ ਕਿ ਕੋਈ ਹੋਰ ਆਉਣਾ ਚਾਹੀਦਾ?
ਉੱਥੇ ਤਾਂ ਉੱਪਰ ਦਾ ਹੀ ਹੁਣ ਮੋਦੀ ਦਾ ਆਉਣਾ ਨਹੀਂ ਚਾਹੀਦਾ ਵੈਸੇ ਤਾਂ, ਠੀਕ ਹੈ ਜੀ। ਅਤੇ ਇਹਨਾਂ ਦੇ ਹੋਰ ਸੂਬਿਆਂ ਦੇ ਵੋਟ ਪੈ ਸਕਦੀ ਆ।
ਪਰ ਹੋਰ ਸੂਬਿਆਂ 'ਚ ਵੋਟ ਪੈ ਜੂ ਹਨਾ? ਜਿਵੇਂ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਨੇ ਲੋਕ ਸਭਾ ਦੀਆਂ, ਕੀ ਲੱਗਦਾ ਹੈ ਕਿ ਅ, ਕਿਹੜੀ ਪਾਰਟੀ ਸਭ ਤੋਂ ਵੱਧ ਸੀਟਾਂ ਲੈ ਕੇ ਜਾਊਗੀ?
ਇਹਦੇ ਵਿੱਚ ਤਾਂ ਅਕਾਲੀਆਂ ਦੀ ਸਰਕਾਰ ਵੈਸੇ ਆ, ਠੀਕ ਆ।
ਵੱਧ ਸੀਟਾਂ ਤੁਹਾਨੂੰ ਲੱਗਦਾ?
ਹਾਂ ਹਾਂ, ਅਕਾਲੀ।
ਧੰਨਵਾਦ। ਕੀ ਨਾਮ ਹੈ ਤੁਹਾਡਾ ਜੀ?
ਰੁਪਿੰਦਰ ਸਿੰਘ ਆ ਜੀ।
ਅ, ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਦੋ ਸਾਲ ਹੋਣੇ ਵਾਲੇ ਨੇ ਪੰਜਾਬ ਦੇ ਵਿੱਚ, ਦੂਜੀਆਂ ਵੀ ਰਹਿ ਕੇ ਗਈਆਂ ਨੇ ਪਹਿਲਾਂ, ਤੇ ਜੇਕਰ ਹੁਣ ਲੋਕ ਸਭਾ ਦੀ ਆਪਾਂ ਗੱਲ ਕਰੀਏ, ਅ, ਕੀ ਲੱਗਦਾ ਕਿ ਵੱਧ ਸੀਟਾਂ ਕਿਹੜੀ ਪਾਰਟੀ ਨੂੰ ਮਿਲਦੀਆਂ ਨਜ਼ਰ ਆ ਰਹੀਆਂ ਤੁਹਾਨੂੰ?
ਵੱਧ ਜੀ ਗੱਲ ਇੱਦਾਂ ਵੀ ਪੰਜਾਬ ਦੇ ਵਿੱਚ ਤਾਂ ਰਹੂਗੀ ਆਮ ਆਦਮੀ ਪਾਰਟੀ ਉਹ ਅੱਗੇ।
ਜੀ।
ਬਾਕੀ ਇਹ ਆ ਵੀ ਪੰਜਾਬ ਤੇ ਹਰਿਆਣਾ, ਪੰਜਾਬ ਤੇ ਹਿਮਾਚਲ ਨੂੰ ਛੱਡ ਕੇ, ਜੰਮੂ ਨੂੰ ਛੱਡ ਕੇ bjp ਅੱਗੇ ਜਾਊਗੀ ਹੋਰ ਸਟੇਟਾਂ ਦੇ ਵਿੱਚ। ਵੈਸੇ ਜੇ ਸੈਂਟਰ ਦੇ ਵਿੱਚ ਸਰਕਾਰ ਬਦਲੀ ਜਾਵੇ ਚੰਗੀ ਗੱਲ ਆ, ਨਹੀਂ ਤਾਂ ਹਿੰਦੂ ਰਾਸ਼ਟਰ ਨੇ bjp ਨੇ ਆਉਣ ਵਾਲੇ ਪੰਜ ਸਾਲਾਂ 'ਚ ਲਾਗੂ ਕਰ ਦੇਣਗੇ। ਇਹਦੇ ਲਈ ਸਾਰੇ ਧਰਮਾਂ ਨੂੰ ਖਤਰਾ।
ਉਹ ਤੁਹਾਨੂੰ ਲੱਗਦਾ ਕਿਵੇਂ ਹੈ, ਮੰਨ ਲਓ ਜੇਕਰ ਗੱਲ ਕੀਤੀ ਜਾਵੇ ਅ, ਸੈਂਟਰ ਦੇ ਵਿੱਚ bjp ਨੂੰ ਮਾਤ ਦੇਣ ਵਾਲੀ ਕੋਈ ਪਾਰਟੀ ਤੁਹਾਨੂੰ ਨਜ਼ਰ ਆ ਰਹੀ ਹੈ, ਭਾਵੇਂ ਇਹਨਾਂ ਨੇ ਗੱਠਜੋੜ ਵੀ ਬਣਾਇਆ ਹੈ?
ਹਾਂਜੀ, ਮਾਂ ਦੇ ਨਾਲ ਜੀ ਦੇਖੋ ਇਸ ਟਾਈਮ ਉਹਨਾਂ ਦਾ ਟੱਕਰ ਦੀ ਪਾਰਟੀ ਦਾ ਕੋਈ ਨਹੀਂ ਹੈਗੀ। ਜਿੱਦਾਂ congress ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਉੱਧਰੋਂ ਯੂਪੀ ਦੇ ਵਿੱਚ ਅਖਿਲੇਸ਼ ਹੋਣੀ ਹੋ ਗਏ। ਇੱਦਾਂ ਜੇ ਇਹ ਸਾਰੀਆਂ ਸਟੇਟਾਂ ਦੀਆਂ ਸਰਕਾਰਾਂ ਮਿਲ ਕੇ ਤਾਂ ਇਹ ਆਪਣੀ ਪਾਰਟੀ ਸੈਂਟਰ 'ਚ ਸਰਕਾਰ ਬਣਾ ਸਕਦੇ ਨੇ।
ਤੁਹਾਨੂੰ ਲੱਗਦਾ ਵੀ ਜਿਹੜਾ ਇਹਨਾਂ ਨੇ ਗੱਠਜੋੜ ਕਰਿਆ bjp ਡਰੀ ਹੋਈ ਹੈ?
ਨਹੀਂ, ਗੱਠਜੋੜ ਇਹ ਦਿੱਲੀ 'ਚ ਤਾਂ ਹੁਣ ਇਹਨਾਂ ਨੇ congress ਨਾਲ ਗੱਠਜੋੜ ਕਰ ਲਿਆ ਅਤੇ ਪੰਜਾਬ ਦੇ ਵਿੱਚ ਇਹ ਹੁਣ ਵੋਟ ਪਾਟ ਰਹੀ ਆ। bjp ਆਪਣੇ 'ਚ ਆਮ ਆਦਮੀ ਵਾਲੇ ਕਹਿੰਦੇ ਵੀ ਅਸੀਂ ਲੜਾਂਗੇ, congress ਵਾਲੇ ਕਹਿੰਦੇ ਅਸੀਂ ਲੜਾਂਗੇ। ਜੇ ਇਹ ਪੰਜਾਬ ਦੇ ਵਿੱਚ ਹੀ ਰਲ ਕੇ ਲੜਨ ਤਾਂ ਇਹ ਤੇਰਾਂ ਦੀਆਂ ਤੇਰਾਂ ਸੀਟਾਂ ਲਿਜਾ ਸਕਦੇ ਨੇ। ਜੇ ਇਹ ਪਾਟਣਗੇ ਤਾਂ ਇਹਦੇ ਵਿੱਚ ਫਾਇਦਾ bjp ਨੂੰ ਹੋਣਾ।
ਇੱਕ ਨਾ ਲੋਕਾਂ ਦੇ ਸਮਝ ਦੇ ਵਿੱਚ ਨਹੀਂ ਗੱਲ ਆਉਂਦੀ ਹੈਗੀ ਇਹ, ਅ, ਲੋਕ ਲੀਡਰ ਚੁਣ ਲੈਂਦੇ ਨੇ, ਕੋਈ ਨਵੀਂ ਪਾਰਟੀ ਆ ਗਈ ਉਹ ਚੁਣ ਲੈਂਦੇ ਨੇ, ਲੋਕ ਕਰਨ ਕੀ, ਉਹ ਇਹਨਾਂ ਤੇ ਵਿਸ਼ਵਾਸ ਕਰਕੇ ਚੁਣ ਲੈਂਦੇ ਨੇ।
ਹਾਂਜੀ
ਪਹਿਲਾਂ congress ਨੇ ਰਾਜ ਕਰਿਆ, ਲੋਕ ਕਹਿੰਦੇ ਬਦਲਾਅ ਆਉਣਾ ਚਾਹੀਦਾ, ਫਿਰ bjp ਦੀ ਦੋ ਵਾਰ ਸਰਕਾਰ ਆ ਗਈ, ਲੋਕ ਉਹ ਤੋਂ ਵੀ ਤੰਗ ਹੋ ਗਏ। ਹੁਣ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਹੈ, ਕਈ ਉੱਧਰੋਂ ਵੀ ਤੰਗ ਹੋਏ ਪਏ ਨੇ। ਫਿਰ ਲੋਕ ਕੀ ਕਰਨ? ਜਿਵੇਂ ਮਤਲਬ ਤੁਸੀਂ ਹੋ ਜਾਂ ਕੋਈ ਵੀ ਹੈ, ਉਹ ਸੋਚਦਾ ਵੀ ਅਸੀਂ ਅ, ਵਧੀਆ ਲੀਡਰ ਚੁਣਿਆ ਸੀ, ਵਿਸ਼ਵਾਸ ਕੀਤਾ ਸੀ ਤੇ ਪਰ ਇਹਨੇ ਸਾਡੇ ਤੇ ਨਹੀਂ ਕੀਤਾ, ਫਿਰ ਲੋਕ ਕੀ ਕਰਨ?
ਲੋਕਾਂ ਨੂੰ ਤਾਂ ਜੀ ਪਹਿਲੀ ਗੱਲ ਤਾਂ ਜਿਹੜੀ ਆਪਣੀ ਵੋਟ ਹੁੰਦੀ ਹੈ ਮਤਦਾਨ, ਮਤ ਦਾ ਮਤਲਬ ਆਪਣੀ ਅਕਲ ਨਾਲ ਵੋਟ ਪਾਓ, ਬਲਕਿ ਪਾਰਟੀ ਨੂੰ ਵੋਟ ਨਾ ਪਾਓ। ਜਿਹੜਾ ਆਪਣੇ ਇਲਾਕੇ ਦਾ ਵਧੀਆ ਲੀਡਰ ਆਪਣੇ ਨਾਲ ਮਿਲਦਾ ਜੁਲਦਾ, ਆਪਣੇ ਕੰਮ ਆਉਂਦਾ, ਉਹਨੂੰ ਵੋਟ ਪਾਓ।
ਹੂੰ, ਵੱਡੀ ਗੱਲ।
ਹਾਂਜੀ, ਨੰਬਰ ਦੋ 'ਤੇ ਇਹ ਆ ਗੱਲ ਵੀ ਜਿਵੇਂ ਹੁਣ bjp ਆ, bjp ਦੇਖੋ ਹੁਣ ਆਹ ਕੱਲ੍ਹ ਦੀ ਉਹ ਟੀ ਵੀ 'ਚ ਖਬਰ ਚੱਲ ਰਹੀ ਆ ਹਿਮਾਚਲ ਦੇ ਵਿੱਚ, ਇਹ ਹੁਣ ਉੱਥੇ congress ਦੀ ਸਰਕਾਰ ਬਣ ਗਈ। ਹੁਣ congress ਦੇ ਪਾਰਟੀ ਨੂੰ ਭੰਗ ਕਰਕੇ ਇਹ ਆਪਣੀ ਸਰਕਾਰ ਬਣਾਉਣੀ ਚਾਹੁੰਦੀ ਆ bjp. ਪਹਿਲਾਂ ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਇਹੀ ਕੁਛ ਕਰਿਆ ਮੇਅਰ ਦੀ ਪਾਰਟੀ ਲਈ, ਉਦੋਂ ਬਾਅਦ ਉਦੋਂ ਪੰਦਰਾਂ ਵੀਹ ਦਿਨ ਪਹਿਲਾਂ ਇਹਨਾਂ ਨੇ ਬਿਹਾਰ ਦੇ ਵਿੱਚ ਆਹੀ ਕੁਛ ਕਰਿਆ। ਇਹ bjp ਕੀ ਕਰਨਾ ਚਾਹੁੰਦੀ ਆ? ਇਹ ਆਪਣਾ ਇੱਕ ਰਾਸ਼ਟਰ ਬਣਾਉਣਾ ਚਾਹੁੰਦੀ ਆ ਵੀ ਸਾਡਾ ਹਿੰਦੂ ਰਾਸ਼ਟਰ ਬਣ ਜੇ, ਉਹਦੇ ਵਿੱਚ ਸਿੱਖ ਧਰਮ ਨੂੰ ਵੀ ਖਤਰਾ, ਮੁਸਲਮਾਨ ਧਰਮ ਨੂੰ ਵੀ ਖਤਰਾ, ਈਸਾਈ ਧਰਮ ਨੂੰ ਵੀ ਖਤਰਾ।
ਜਿਹੜਾ ਮਤਲਬ ਗੱਠਜੋੜ ਬਣਿਆ, ਇਹ ਵੀ ਕਿਤੇ ਨਾ ਕਿਤੇ ਜਿਹੜੇ ਇਹਨਾਂ ਦੇ ਲੀਡਰ ਨੇ, ਚਾਹੇ ਜਿੰਨੀਆਂ ਵੀ ਪਾਰਟੀਆਂ ਨੇ ਗੱਠਜੋੜ 'ਚ, ਉਹਨਾਂ ਦੇ ਜਿਹੜੇ ਵੱਡੇ ਲੀਡਰ ਨੇ ਉਹ ਚਾਹੁੰਦੇ ਨੇ ਵੀ ਕੁਰਸੀ ਪ੍ਰਧਾਨ ਮੰਤਰੀ ਨੂੰ ਮੈਂ ਫੜਾਂ ਜਾ ਕੇ। ਕਿਤੇ ਨਾ ਕਿਤੇ ਤੁਸੀਂ ਮੰਨਦੇ ਹੋ ਕਿ ਇਹ ਜਿਹੜੇ ਇਸ ਤਰੀਕੇ ਦੇ ਕੋਈ ਕਹਿ ਲਈਏ ਆਪਾਂ ਲਾਲਚ ਹੋ ਲਈ ਆ ਜਾਂ ਇੱਦਾਂ ਦੀ ਆਪਾਂ ਨੂੰ ਭੁੱਖ ਹੈ, ਉਹਨੂੰ ਤਿਆਗਣਾ ਪਊਗਾ ਵੀ ਜਿਹੜਾ ਸੀਨੀਅਰ ਲੀਡਰ ਹੋਊਗਾ ਉਹਨੂੰ ਅੱਗੇ ਲਿਆ ਕੇ ਤਾਂ ਕੁਝ ਕੀਤਾ ਜਾ ਸਕਦਾ, ਕਿਉਂਕਿ ਇੱਕ ਦੂਜੇ ਦੇ ਲੱਤਾਂ ਖਿੱਚਣ ਜਾਂ ਪਾਟੋ ਧਾਪੀ ਵੀ ਹੋ ਜਾਂਦੀ ਹੈ ਨਾ ਪਾਰਟੀਆਂ 'ਚ।
ਭੁੱਖ ਲਈ ਤਾਂ ਜੀ ਹੁਣ ਜੇ ਦੇਖਿਆ ਜਾਵੇ, ਦੇਖੋ ਲਾਲਚ ਤਾਂ ਹਰ ਬੰਦੇ ਨੂੰ ਆਪਣੇ ਘਰ ਨੂੰ ਹਰੇਕ ਨੂੰ ਹੁੰਦਾ ਜੀ, ਪਰ ਭੁੱਖ ਲਈ ਦੇ ਵਿੱਚ ਹੈਗਾ ਸਿਰਫ ਇੱਕ ਭਗਵੰਤ ਮਾਨ ਆ ਵੀ ਜਿਹੜਾ ਆਪਣੇ ਘਰ ਬਾਰੇ ਨਹੀਂ ਸੋਚਦਾ, ਇੱਕ ਕੇਜਰੀਵਾਲ ਨਹੀਂ ਸੋਚ ਰਿਹਾ। ਇਸੇ ਕਾਰਨ ਇਹਨਾਂ ਦੇ ਪੈਰ ਨਹੀਂ ਲੱਗਣ ਦਿੰਦੇ। ਜਿਹੜੀ ਜੜੋਂ ਵਧੀਆ ਨੀਤੀ ਨਾਲ ਇਸ ਟਾਈਮ ਭਗਵੰਤ ਮਾਨ ਪੰਜਾਬ ਦੇ ਵਿੱਚ ਚੱਲ ਰਿਹਾ, ਇੱਦਾਂ ਘੱਟ ਤੋਂ ਘੱਟ ਜੀ ਤੀਹ ਸਾਲ ਤਾਂ ਮੈਨੂੰ ਹੋ ਗਏ ਵੋਟ ਦਿੰਦੇ ਨੂੰ। ਪਹਿਲਾਂ ਅਕਾਲੀਆਂ ਨੂੰ ਵੋਟ ਦੇ ਕੇ ਦੇਖ ਲਈ, congress ਨੂੰ ਦੇ ਕੇ ਦੇਖ ਲਈ, ਪਰ ਆਹ ਪੰਜ ਸਾਲਾਂ ਦੇ ਆਹ ਦੋ ਸਾਲਾਂ ਦੇ ਵਿੱਚ ਸਾਨੂੰ ਇੰਨਾ ਵਧੀਆ ਮੋਹ ਬਣ ਗਿਆ, ਕਿਸੇ ਸਰਕਾਰੀ ਦਫ਼ਤਰ ਜਾਈਏ ਕੋਈ ਪੈਸਾ ਦੇਣ ਦੀ ਲੋੜ ਨਹੀਂ, ਐਨੀ ਟਾਈਮ ਕੰਮ ਹੁੰਦਾ। ਕਿਸੇ ਹਸਪਤਾਲ ਜਾਈਏ ਕੋਈ ਐਕਸਰੇ ਦੇ ਪੈਸੇ ਨਹੀਂ ਲੱਗਦਾ, ਕੋਈ ਦਵਾਈ ਦੇ ਪੈਸੇ ਨਹੀਂ ਲੱਗਦਾ। ਜਦੋਂ ਜਿਹੜੇ ਹਿਸਾਬ ਨਾਲ ਭਗਵੰਤ ਮਾਨ ਚੱਲ ਰਿਹਾ, ਜੇ ਇਸ ਹਿਸਾਬ ਨਾਲ ਸਾਰੇ ਲੀਡਰ ਚੱਲਣ,
ਪੰਜਾਬ ਨੂੰ ਬਚਾ ਰਹੇ ਨੇ ਇਹ ਮਤਲਬ ਵਧੀਆ ਤਰੀਕੇ ਨਾਲ।
ਹਾਂ ਪੰਜਾਬ ਨੂੰ ਬਚਾ ਰਹੇ ਨੇ ਤੇ ਸਾਰਾ ਹਿੰਦੁਸਤਾਨ ਹੀ ਬਚ ਸਕਦਾ ਜੇ ਭਗਵੰਤ ਮਾਨ ਦੀ ਥੂਰੀ ਪਰ ਸਾਰੇ ਲੀਡਰ ਕੰਮ ਕਰਨ।
Sukhbirbadal ਕਹਿੰਦੇ ਪੰਜਾਬ ਅਸੀਂ ਬਚਾਉਣਾ, ਪੰਜਾਬ ਬਚਾਓ ਯਾਤਰਾ ਸ਼ੁਰੂ ਕਰੀ ਹੈ ਇਹਨਾਂ ਨੇ, ਤਾਂ ਪੰਜਾਬ ਕਹਿੰਦੇ ਖਤਰੇ 'ਚ ਪਾਤਾ।
ਇਹਨਾਂ ਨੇ ਤਾਂ ਜੀ ਇਹਦਾ ਪਤਾ ਕੀ ਕਰਦੇ ਨੇ, ਆਹ ਹੁਣ ਤੋਂ ਛੇ ਮਹੀਨੇ ਪਹਿਲਾਂ Sukhbirbadal ਦੇ ਘਰ ਵਾਲੀ bjp ਨੂੰ ਗਾਲਾਂ ਕੱਢਦੀ ਸੀ, ਹੁਣ ਉਹੀ Sukhbirbadal ਹੋਣੀ ਉਹਦੇ ਨਾਲ ਗਠਬੰ ਗਠਬੰਧਨ ਕਰਨ ਨੂੰ ਫਿਰਦੇ ਨੇ। ਇਹਦਾ ਫਿਰ ਸਿਰਫ ਇਹਨਾਂ ਨੂੰ ਆਪਣੀ ਕੁਰਸੀ ਪਿਆਰੀ ਹੋ ਗਈ, ਜਨਤਾ ਦਾ ਕੋਈ ਪਿਆਰੀ ਹੋ ਗਈ। ਜਨਤਾ ਦੇ ਤਾਂ ਸਾਰੇ ਮਸਲੇ ਉੱਪਣੇ ਖੜ੍ਹੇ ਨੇ।
ਤੇ ਆ ਪਿੱਛੇ ਜੇ congress ਵੀ ਰਹਿ ਗਈ ਹੈ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਹੁਣ bjp 'ਚ ਚਲੇ ਗਏ, ਉਹਨਾਂ ਨੇ ਕੁਛ ਕਰਿਆ ਪੰਜਾਬ 'ਚ ਜਾਂ ਤੁਹਾਡੇ ਇਲਾਕੇ 'ਚ ਕੁਛ?
ਹਾਂਜੀ, ਪੰਜਾਬ 'ਚ ਜੀ ਕੈਪਟਨ ਨੇ ਪੰਜ ਸਾਲ ਪਹਿਲਾਂ ਵਧੀਆ ਕੰਮ ਕਰਿਆ। ਜਿਹੜੇ ਆਹ ਪੰਜ ਸਾਲ ਕੈਪਟਨ ਨੇ ਲਾਏ ਨੇ, ਸਿਰਫ ਇਹਨੇ ਆਪਣੇ ਆਪਣੇ ਸਿਰਫ ਜਿੰਨੇ ਇਹਦੇ ਕੇਸ ਸੀ ਪੈਂਡਿੰਗ ਪਏ ਕੋਰਟ ਦੇ ਵਿੱਚ, ਜਿੱਦਾਂ ਦਿੱਲੀ ਦੇ ਵਿੱਚ ਪਟਿਆਲਾ ਕੋਰਟ ਹੋ ਗਈ, ਉੱਥੇ ਕੈਪਟਨ ਦੀ ਜਗ੍ਹਾ ਸੀ, ਉਹ ਆਪਣੇ ਕੇਸ ਹੱਕ 'ਚ ਕਰਾ ਗਿਆ। ਪਟਿਆਲੇ ਦੇ ਵਿੱਚ ਛੋਟੀ ਬਾਰਾਂਦਰੀ ਦੇ ਵਿੱਚ ਘੱਟ ਤੇ ਘੱਟ ਜ਼ਿਆਦਾ ਨਹੀਂ ਪੱਚੀ ਤੀਹ ਏਕੜ ਜ਼ਮੀਨ ਆ, ਉਹ ਮੇਰੇ ਆਪਣੇ ਅੱਖੀਂ ਦੇਖੀ ਵੀ ਆ, ਉਹ ਟੋਟਲ ਕੈਪਟਨ ਆਪਣੇ ਹੱਕ 'ਚ ਕੇਸ ਕਰਾ ਗਿਆ। ਇਹ ਸਿਰਫ ਆਪਣੀ ਪ੍ਰਾਪਰਟੀ ਲਈ ਹੀ ਪੰਜ ਸਾਲ ਦੁਬਾਰੇ ਬਣਿਆ, ਇਹਨੇ ਲੋਕਾਂ ਬਾਰੇ ਕੁਛ ਨਹੀਂ ਸੋਚਿਆ।
ਬੱਸ ਅੱਡੇ। ਹੂੰ, ਧੰਨਵਾਦ। ਤੁਹਾਡਾ ਕੀ ਨਾਮ ਹੈ ਵੀਰੇ?
ਮੇਰਾ ਗੁਰਦੀਪ ਸਿੰਘ ਹੈ ਜੀ।
ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਸਭਾ ਚੋਣਾਂ ਆ ਰਹੀਆਂ ਨੇ, ਤੁਹਾਡੇ ਮਨ ਦੇ ਵਿੱਚ ਪਹਿਲੀ ਰਾਏ ਕਿਹੜੀ ਆਉਂਦੀ ਹੈ? ਕਿਉਂਕਿ ਕੈਂਡੀਡੇਟ ਦਾ ਐਲਾਨ ਹਜੇ ਨਹੀਂ ਹੋਇਆ ਹੈਗਾ ਨਾ, ਉਹ ਅੱਗੇ ਜਾ ਕੇ ਹੋਊਗਾ।
ਪਾਰਟੀ ਨੂੰ ਲੈ ਕੇ ਕਿਹੜੀ ਰਾਏ ਆਉਂਦੀ ਹੈ ਵੀ B J P, akalidal, Congress, Aam Aadmi party, ਵੀ ਕਿਹੜੀ ਪਾਰਟੀ ਨੂੰ ਵੋਟ ਦੇਣੀ ਚਾਹੀਦੀ ਹੈ?
ਪਾਰਟੀ ਤਾਂ ਭਾਜੀ ਐਵੇਂ ਆ ਕਿ ਜਿਹੜਾ ਵੀ ਬੰਦਾ ਬਣੇ, ਇੱਕ ਤਾਂ ਪਹਿਲੀ ਗੱਲ ਆ ਉਹ ਆਪਣੇ ਇਲਾਕੇ ਦਾ ਹੋਣਾ ਚਾਹੀਦਾ ਆ, ਕਿਉਂਕਿ ਕੋਈ ਵੀ ਬੰਦਾ ਜਦੋਂ ਬਾਹਰੋਂ ਆਪਾਂ ਡਿਪਿਊਟ ਕਰਦੇ ਹਾਂ ਆਪਣੇ ਇਲਾਕੇ ਦੇ ਵਿੱਚ, ਕਿਉਂਕਿ ਜ਼ਿਆਦਾਤਰ ਪਾਰਟੀਆਂ ਐਵੇਂ ਹੀ ਕਰਦੀਆਂ ਨੇ, ਉਹ ਏਰੀਆ ਕਿਸੇ ਦਾ ਕੋਈ ਹੁੰਦਾ ਆ ਤਾਂ ਉਹ ਲਿਆ ਕੇ ਕਿਤੇ ਖੜ੍ਹਾ ਦਿੰਦੀਆਂ ਨੇ। ਜਿਹੜਾ ਆਪਣੇ ਇਲਾਕੇ ਦਾ ਬੰਦਾ ਹੋਊਗਾ ਉਹ ਆਪਣੇ ਇਲਾਕੇ ਦੇ ਬਾਰੇ ਜਾਣਦਾ ਹੋਊਗਾ ਵੀ ਕਿੱਥੇ ਕਿਹੜੀ ਕਮੀ ਆ ਸਾਡੇ ਇਲਾਕੇ ਦੇ ਵਿੱਚ, ਮਤਲਬ ਉਹਨੂੰ ਹਰ ਇੱਕ ਡਾਊਨ ਟੂ ਅਰਥ ਹੋਊਗਾ ਬੰਦਾ, ਨਾਲੇ ਉਹਨੂੰ ਪਤਾ ਹੋਊਗਾ ਮੇਰੇ ਆਪਣੇ ਇਲਾਕੇ ਦਾ ਵੀ ਕਿਹੜਾ ਰੋਡ ਖਰਾਬ ਆ, ਕਿੱਥੇ ਪ੍ਰੋਬਲਮ ਚੱਲ ਰਹੀ ਆ, ਕਿਹੜਾ ਪਿੰਡ ਡਾਊਨ ਚੱਲ ਰਿਹਾ ਏ। ਮਤਲਬ ਬਾਹਰਲੇ ਬੰਦੇ ਨੂੰ ਉਹ ਨਹੀਂ ਪਤਾ, ਉਹ ਵੈਸੇ ਛੇ ਮਹੀਨੇ ਬਾਅਦ ਇੱਕ ਚੱਕਰ ਮਾਰੂਗਾ। ਜਿਹੜਾ ਇਲਾਕੇ ਦਾ ਬੰਦਾ ਹੋਊਗਾ ਦਿੱਲੀ ਜਾ ਕੇ ਆਪਣੇ ਇਲਾਕੇ 'ਚ ਤਾਂ ਆਊਗਾ ਨਾ ਵਾਪਿਸ।
ਤੁਸੀਂ ਮਤਲਬ ਪਾਰਟੀ ਨਾਲੋਂ ਜ਼ਿਆਦਾ ਕੈਂਡੀਡੇਟ ਨੂੰ ਤਰਜੀਹ ਦਓਗੇ?
ਮੈਂ ਕਹਿੰਦੇ ਹਾਂ, ਮੈਂ ਕਹਿੰਦਾ ਵੀ ਕੈਂਡੀਡੇਟ ਵਧੀਆ ਹੋਣਾ ਚਾਹੀਦਾ, ਪਾਰਟੀ ਮੈਟਰ ਨਹੀਂ ਕਰਦੀ, ਮੈਟਰ ਕਰਦੀ ਆ ਬੰਦਾ ਕਿਹੜਾ ਕਿਹੜਾ ਬੰਦਾ ਆ।
ਤੁਸੀਂ ਵੀ ਉਹਨੂੰ ਗੱਲਬਾਤ ਕਰਦੇ ਹੋਣੇ ਹੋ ਬੈਠੇ, ਪ੍ਰਭਾਵ ਕਿਹੜੀ ਪਾਰਟੀ ਦਾ ਵੱਧ ਲੱਗ ਰਿਹਾ ਤੁਹਾਨੂੰ ਵੀ ਲੋਕ ਸਭਾ ਚੋਣਾਂ 'ਚ ਪੰਜਾਬ ਦੀਆਂ ਵੱਧ ਸੀਟਾਂ ਲੈ ਜਾਣਗੇ?
ਪ੍ਰਭਾਵ ਤਾਂ ਭਾਜੀ ਐਵੇਂ ਆ, ਹੁਣ ਲਾਸਟ ਟਾਈਮ congress ਨੇ ਵਧੀਆ ਉਹ ਕੀਤਾ ਸੀਗਾ, ਉਹ ਵੀ ਵਧੀਆ ਸੀਟਾਂ ਕੱਢ ਗਈ ਸੀਗੀ, ਅਤੇ ਇਸ ਵਾਰ ਇਹਨਾਂ ਕੋਲ ਆਮ ਆਦਮੀ ਵਾਲੇ ਪਿਛਲੀ ਵਾਰ ਘੱਟ ਸੀਟਾਂ ਸੀਗੀਆਂ, ਆਪਣੀ ਸੰਗਰੂਰ ਵੀ ਚਲੀ ਗਈ ਸੀ ਉਹਨਾਂ ਦੀ ਸੀਟ। ਅਤੇ ਇਸ ਵਾਰ ਐਵੇਂ ਆ ਵੀ ਇਹਨਾਂ ਦੀ ਆਪਣੇ ਜਿਵੇਂ ਬਹੱਤਰ ਇਹਨਾਂ ਦੇ ਐਮ ਐਲ ਏ ਨੇ, ਵੀ ਮੇ ਬੀ ਇਹ ਫਿਫਟੀ ਪਰਸੈਂਟ ਸੀਟਾਂ ਕੱਢਣਗੀਆਂ।
ਬਾਨਵੇਂ ਨੇ।
ਹਾਂ, ਬਾਨਵੇਂ ਨੇ, ਹਾਂ ਵੱਧ ਕੱਢਣਗੇ ਸੀਟਾਂ ਇਸ ਵਾਰ, ਕਿਉਂਕਿ ਇਹਨਾਂ ਦਾ ਇਸ ਟਾਈਮ ਪੰਜਾਬ ਦੇ ਵਿੱਚ ਹੈਗਾ ਆ ਨਾ ਆਪਣਾ।
ਅੱਛਾ, ਵੱਧ ਕੱਢ ਸਕਦੇ ਨੇ, ਹਨਾ? ਅੱਛਾ, ਕਿਸਾਨੀ ਅੰਦੋਲਨ ਦਾ ਪ੍ਰਭਾਵ ਪਊਗਾ ਚੋਣਾਂ ਤੇ ਸਾਰੀਆਂ ਪਾਰਟੀਆਂ ਤੇ?
ਪਊਗਾ, ਜ਼ਰੂਰ ਪਊਗਾ, ਹਾਂ ਉਹ ਸਾਰੀ ਪਾਰਟੀਆਂ 'ਤੇ ਪਊਗਾ।
ਅੱਛਾ, ਜਦੋਂ ਲੀਡਰ ਪਿੰਡਾਂ 'ਚ ਆਉਣਗੇ ਤੁਸੀਂ ਕਰਨਗੇ,
ਹਾਂ ਆਉਣਗੇ, ਪੁੱਛਣ, ਕੁਐਸਚਨ ਕਰਨਗੇ ਲੋਕ ਉਹਨਾਂ ਨੂੰ, ਕੁਐਸਚਨ ਕਰਨਗੇ, ਆਮ ਆਦਮੀ ਪਾਰਟੀ ਹੋਵੇ ਚਾਹੇ akalidal ਹੋਵੇ, ਕਿਉਂਕਿ ਇਹ ਪਰਫੋਰਮਾ ਤਾਂ ਪਹਿਲਾਂ ਤੋਂ ਹੀ ਬਣਿਆ ਵਾ ਨਾ, ਕਿਉਂਕਿ ਸਪੋਰਟ ਤਾਂ ਇਹਨਾਂ ਨੇ akalidal ਨੇ ਵੀ ਕੀਤੀ ਸੀ, ਦੂਜਿਆਂ ਨੇ ਵੀ ਕੀਤੀ ਆ ਸਪੋਰਟ, congress ਨੇ ਵੀ ਕੀਤੀ ਆ।
ਮਤਲਬ ਇਹ ਵੋਟਾਂ ਲੈਣ ਆਉਣ, ਲੋਕ ਜਾ ਕੇ ਡਾਂਗਾ ਖਾਣ।
ਹਾਂ ਲੋਕ ਇਹਨਾਂ ਨੂੰ ਲੋਕ ਕੁਐਸਚਨ ਪੁੱਛਣਗੇ ਇਹਨਾਂ ਨੂੰ ਵੀ ਲੋ ਇਹਨਾਂ ਕੋਲ ਜਵਾਬ ਨਹੀਂ ਹੋਣਾ ਹਰ, ਕਿਉਂਕਿ ਹੁਣ ਇਸ ਟਾਈਮ ਦੇਖੋ ਨੋਰਮਲ ਸੀਜ਼ਨ ਚੱਲ ਰਿਹਾ ਇਸ ਟਾਈਮ, ਆਲੂ ਦਾ ਸੀਜ਼ਨ ਲਗਾ ਲਓ, ਗੱਡੀਆਂ ਨਹੀਂ ਜਾ ਰਹੀਆਂ ਬਾਹਰ ਨੂੰ, ਲੋਕ ਮਾਲ ਇੱਥੇ ਖਰਾਬ ਹੋ ਰਿਹਾ ਲੋਕਾਂ ਦਾ, ਅਤੇ ਇਹ ਦਿੱਕਤ ਆਊਗੀ ਕਿਸਾਨਾਂ ਨੂੰ।
ਹੂੰ ਹੂੰ ਬਿਲਕੁਲ।
ਇਹ 'ਚ ਘਾਟਾ ਆ, ਉਹਨਾਂ ਦਾ ਆਲੂ ਵਿਕਣਾ ਨਹੀਂ ਹੈਗਾ। ਕੋਈ ਵੀ ਕੋਈ ਵੀ ਫਸਲ ਲਗਾ ਲਓ, ਜਦੋਂ ਆਊਟ ਆਫ ਸਟੇਟ ਜਾਊਗੀ, ਬਾਰਡਰ ਬੰਦ ਪਏ ਨੇ, ਉਹ ਪ੍ਰੋਬਲਮ ਕਿੱਥੇ ਆਊਗੀ? ਅਲਟੀਮੇਟ ਉਹ ਕਿਸਾਨਾਂ ਨੂੰ ਪ੍ਰੋਬਲਮ ਆਊਗੀ।
ਹੂੰ ਜੇਕਰ ਉੱਪਰਲੀ ਗੱਲ ਕਰੀਏ ਆਪਾਂ, ਪੰਜਾਬ ਦੇ ਵਿੱਚ ਭਾਵੇਂ ਹੋਰ ਪਾਰਟੀਆਂ ਨੂੰ ਵੋਟਾਂ ਪੈ ਜਾਣ ਨਾ, bjp ਨੂੰ ਘੱਟ ਪਵੇ, ਪਰ ਤੁਹਾਨੂੰ ਕੀ ਲੱਗਦਾ ਉੱਪਰ ਸੈਂਟਰ ਦੇ ਵਿੱਚ ਕਿਹੜੀ ਸਰਕਾਰ ਬਣਦੇ ਜ਼ਿਆਦਾ ਚਾਂਸ ਨੇ?
ਸੈਂ ਸੈਂਟਰ ਦੇ ਵਿੱਚ bjp ਨਹੀਂ ਹਿੱਲਦੀ ਹੈਗੀ, ਕਿਉਂਕਿ ਬਾਕੀ ਪਾਰਟੀਆਂ ਕੋਲ ਫੇਸ ਨਹੀਂ ਹੈਗਾ।
ਹੂੰ
ਮੇਨ ਗੱਲ ਆ ਫੇਸ ਦੀ, ਫੇਸ ਹੀ ਨਹੀਂ ਹੈਗਾ ਉਹਨਾਂ ਕੋਲ। ਪੂਰੇ ਆਲ india 'ਚ ਘੁੰਮ ਕੇ ਦੇਖ ਲਓ, ਕਿਸੇ ਕੋਲ
ਨਹੀਂ, ਜੇਕਰ ਮੰਨ ਲਓ ਕਰਦੇ ਵੀ ਨੇ, ਤੁਹਾਨੂੰ ਕੀ ਲੱਗਦਾ ਵੀ ਰਾਹੁਲ ਗਾਂਧੀ ਜਾਂ ਉਹਨਾਂ ਦੇ ਖੜਗੇ ਵੀ ਨੇ ਪ੍ਰਧਾਨ ਜਾਂ ਕੇਜਰੀਵਾਲ, ਵੈਸੇ ਬਣਨਾ ਤਾਂ ਹਰੇਕ ਚਾਹੁੰਦਾ ਹੈ ਵੀ ਅਸੀਂ ਗੱਠ।
ਬਣਨਾ ਬਣਨਾ ਸਾਰੇ ਚਾਹੁੰਦੇ ਨੇ, ਬਟ ਉਹਨਾਂ ਕਿਸੇ ਪਾਰਟੀ ਕੋਲ ਵੀ ਦੇਖੋ ਕਿੰਨੀਆਂ ਪਾਰਟੀਆਂ ਨੇ, ਬੇਸ਼ੱਕ ਤ੍ਰਿਣਮੂਲ congress ਹੈ ਆਪਣੀ ਬੰਗਾਲ ਦੇ ਵਿੱਚ ਲਗਾ ਲਓ, ਉਹ ਜ਼ਿਆਦਾ ਉਹਨੂੰ ਲੈ ਕੇ ਆਉਣ ਨਾ, ਥੋੜ੍ਹਾ ਬਹੁਤਾ ਅਨਾਊਂਸਮੈਂਟ ਕਰਨ, ਕੋਈ ਅਨਾਊਂਸਮੈਂਟ ਤਾਂ ਕਰਨ ਕਿ ਹਾਂ ਇਹ ਮਮਤਾ ਬੈਨਰਜੀ ਆ, ਅਤੇ ਉਹਨੂੰ ਸਾਰਾ india ਜਾਣਦਾ ਹੈ, ਬਟ ਉਹਨੂੰ ਅੱਗੇ ਨਹੀਂ ਕਰ ਰਹੇ ਉਹ।
ਹਾਂ ਹਾਂਜੀ ਹਾਂਜੀ।
ਕਿਉਂਕਿ ਜਦ ਪਤਾ ਆ ਉਹਨਾਂ ਨੂੰ ਵੀ ਉਹ ਬਿਲਕੁਲ ਵਧੀਆ ਸੁਭਾਅ ਦੀ ਵੀ ਹਰ ਹੈਗੀ ਵੀ।
ਪਹਿਲਾਂ ਕਈ ਸੂਬਿਆਂ ਦੇ ਵਿੱਚ ਤਾਂ ਇਹ ਆਪਸ 'ਚ ਲੜੀ ਜਾਂਦੇ ਨੇ ਵੀ ਅਸੀਂ ਆਮ ਆਦਮੀ ਨਾਲ ਨਹੀਂ ਕਰਨਾ, ਤੇ ਉਧਰ ਬਾਅਦ ਚੋਂ ਗੱਲ ਉਹਦੀ ਆਉਣੀ ਆ ਤੇ ਫਿਰ ਉਹਨਾਂ ਨਾਲ ਲੜ ਪੈਣਾ ਵੀ ਮੈਂ ਮੈਂ ਬਣਨਾ ਪ੍ਰਧਾਨ ਮੰਤਰੀ।
ਕੋਲ ਫੇਸ ਨਹੀਂ ਹੈਗਾ ਐਕਚੁਅਲੀ। ਜਿਵੇਂ ਇਹਨਾਂ ਕੋਲ ਨਰਿੰਦਰ ਮੋਦੀ, ਇਹਨਾਂ ਨੇ ਪਹਿਲਾਂ ਫੇਸ ਕਰਤਾ ਸੀ, ਪਰ ਇਹਨਾਂ ਕੋਲ ਫੇਸ ਨਹੀਂ ਹੈਗਾ ਅਸਲ 'ਚ, ਕਿਸੇ ਪਾਰਟੀ ਕੋਲ ਫੇਸ।
ਕਰਨਾ ਤਾਂ ਇਹਨਾਂ ਨੂੰ ਪੈਣਾ ਹੈ, ਜਿਹੜਾ ਗੱਠਜੋੜ ਹੈ ਕਰਨਾ ਪੈਣਾ ਹੈ। ਤੇ ਤੁਹਾਨੂੰ ਲੱਗਦਾ ਕੀ ਹੈ, ਕਿਹਨੂੰ ਕਰਨਗੇ ਜ਼ਿਆਦਾ ਚਾਂਸ, ਕਿਹਦੇ ਲੱਗਦੇ ਨੇ, ਕੇਜਰੀਵਾਲ ਦੇ ਕਿ ਰਾਹੁਲ ਗਾਂਧੀ ਦੇ?
ਜੇ ਕਰਨਗੇ ਫਿਰ ਰਾਹੁਲ ਗਾਂਧੀ ਨੂੰ ਕਰਨਗੇ, ਕਿਉਂਕਿ ਸਾਰੀ ਪਾਰਟੀਆਂ congress ਨੂੰ ਸਪੋਰਟ ਕਰਦੀਆਂ ਨੇ, ਕਿਉਂਕਿ ਇਹ ਪਾਰਟੀ ਹੈਗੀ ਆ ਇੱਕ ਮਤਲਬ ਇੱਕੇ ਸਟੇਟ ਦੇ ਵਿੱਚ ਆ। congress ਇਹਨਾਂ ਦਾ ਵੀ ਤਿੰਨ ਚਾਰ ਸਟੇਟਾਂ ਦੇ ਵਿੱਚ ਤਾਂ ਇਹਨਾਂ ਦਾ ਦਬਦਬਾ ਹੈਗਾ ਨਾ, ਤਾਂ ਕਰਕੇ ਫਿਰ ਉਹ ਰਾਹੁਲ ਗਾਂਧੀ ਨੂੰ ਹੀ ਕਰਨਗੇ, ਅੱਗੇ ਹੋਰ ਨਹੀਂ ਕਿਸੇ ਨੂੰ ਕਰਦੇ ਹੈਗੇ।
ਧੰਨਵਾਦ ਜੀ।
Thank you.
ਇੱਕ ਅੱਧਾ ਸਵਾਲ ਤੁਸੀਂ ਵੀ ਦੱਸ ਦਿਓ, ਕਿਹੜੀ ਪਾਰਟੀ ਨੂੰ ਪਸੰਦ ਕਰਦੇ ਹੋ? ਜਾਂਦੇ ਜਾਂਦੇ ਦੱਸ ਦਿਓ ਬਸ।
ਨਾ ਪਾਰਟੀ ਆ ਤਾਂ ਆਮ ਪਾਰਟੀ ਵਧੀਆ ਬਣੀ ਵੀ ਆ ਸਰਕਾਰ ਉਰੇ ਪੰਜਾਬ ਦੇ ਵਿੱਚ, ਵਧੀਆ ਕੰਮ ਕਰ
ਲੋਕ ਸਭਾ ਦੀਆਂ ਜ਼ਿਆਦਾ ਸੀਟਾਂ ਉਹਨਾਂ ਨੂੰ ਜਿਤਾਉਂਗੇ ਫਿਰ?
ਉਹਨਾਂ ਨੂੰ ਹੀ ਜਿਤਾਉਣਗੇ।
ਧੰਨਵਾਦ।
ਹਾਂ।
ਤਾਂ ਇਹ ਸਨ ਸਾਡੇ ਨਾਲ ਪਿੰਡ ਸਿੱਧਵਾਂ ਦੇ ਬਹੁਤ ਸਾਰੇ ਨੌਜਵਾਨ ਬਜ਼ੁਰਗ, ਜਿਨ੍ਹਾਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਆਪਣੀ ਆਪਣੀ ਰਾਏ ਦਿੱਤੀ ਹੈ ਕਿ ਉਹ ਕਿਹੜੀ ਪਾਰਟੀ ਨੂੰ ਚਾਹੁੰਦੇ ਨੇ। ਬਾਕੀ ਆਉਣ ਵਾਲਾ ਸਮਾਂ ਤੈਅ ਕਰੇਗਾ ਜਦੋਂ ਕੈਂਡੀਡੇਟ ਅਨਾਉਂਸ ਹੋਣਗੇ ਕਿ ਪੰਜਾਬ ਦੇ ਅੰਦਰ ਕਿਹੜੀ ਪਾਰਟੀ ਕਿੰਨੇ ਕੁ ਪਾਣੀ 'ਚ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Fatehgarhsahib.